ਨੇੜੇ ਆ ਜੀ, ਇਹਦੀ ਆਵਾਜ਼ ਸਹੀ ਆਈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਧਰਮਕੋਟ ਪੱਤਣ ਤੇ ਆਪਣਾ ਅਗਲੇ ਪਾਸੇ ਜਿਹੜਾ ਘੋਨੇਵਾਲਾ ਅੰਮ੍ਰਿਤਸਰ ਏਰੀਏ ਦਾ ਜਿਹੜਾ ਹੈਗਾ ਪਿੰਡ, ਉਧਰਲੇ ਪਾਸੇ ਅਸੀਂ ਪਹੁੰਚੇ। ਕੁਝ ਕਿਸਾਨਾਂ ਦੀਆਂ ਮੁਸ਼ਕਲਾਂ ਸੀਗੀਆਂ ਤੇ ਕੁਝ ਜੋ ਹੜ੍ਹਾਂ ਨੂੰ ਰੋਕਣ ਵਾਸਤੇ ਪ੍ਰਬੰਧ ਸਰਕਾਰ ਨੇ ਕੀਤੇ ਆ, ਉਹਦਾ ਜਾਇਜ਼ਾ ਲੈਣ ਵਾਸਤੇ ਪਹੁੰਚੇ ਸੀ। ਸੋ ਇੱਕ ਤਾਂ ਮੈਂ ਇੱਥੇ ਸਭ ਤੋਂ ਪਹਿਲਾਂ ਵਿਸ਼ੇਸ਼ ਕਰਕੇ ਕਹਿਣਾ ਚਾਹੁੰਦਾ ਵੀ ਜਿਹੜਾ ਇੱਧਰਲੀ ਸਾਈਡ ਧੁੱਸੀ ਪਿਛਲੇ ਸਾਲ ਕਿਸਾਨਾਂ ਨੇ ਆਪ ਬੰਨ੍ਹੀ ਸੀ ਤੇ ਉਹ ਤੇ ਪਿਛਲੇ ਸਾਲ ਦੀ ਅਸੀਂ ਬੇਨਤੀ ਕੀਤੀ ਹੈ ਕਿ ਉਹਦੇ ਨਾਲ ਪੱਥਰ ਲਾਤਾ ਜਾਵੇ, ਪਰ ਹਾਲ ਦੀ ਘੜੀ ਸਰਕਾਰ ਦਾ ਕੋਈ ਵੀ ਉਧਰਲੇ ਪਾਸੇ ਧਿਆਨ ਨਹੀਂ। ਅਸੀਂ ਕੈਬਨਿਟ ਮੰਤਰੀ ਧਾਲੀਵਾਲ ਸਾਹਿਬ ਨੂੰ ਵੀ ਮਿਲੇ ਸੀ, ਮੈਂਬਰ ਪਾਰਲੀਮੈਂਟ ਰੰਧਾਵਾ ਸਾਹਿਬ ਨੂੰ ਵੀ ਮਿਲ ਕੇ ਬੇਨਤੀ ਕੀਤੀ ਹੈ, ਪਰ ਹਾਲ ਦੀ ਘੜੀ ਇੱਕ ਵੀ ਪੱਥਰ ਲਾਉਣ ਦਾ ਕੰਮ ਜਿਹੜਾ ਉਧਰਲੇ ਪਾਸੇ ਸ਼ੁਰੂ ਨਹੀਂ ਹੋਇਆ। ਜੇਕਰ ਪਾਣੀ ਦਾ ਸਤਰ ਵੱਧਦਾ ਹੈ, ਤਾਂ ਉਹ ਜਿਹੜਾ ਕਿਸਾਨਾਂ ਨੇ 25-30 ਲੱਖ ਰੁਪਈਆ ਆਪਣੀਆਂ ਜੇਬਾਂ ਦੇ ਵਿੱਚੋਂ ਖਰਚਿਆ, ਉਹ ਸਾਰਾ ਮਿੱਟੀ ਹੋ ਜਾਣਾ। ਔਰ ਅਗਲੇ ਪਾਸੇ ਜਿਹਨੇ ਪਿਛਲੇ ਸੀਜ਼ਨ ਵੀ ਬੜੀ ਵੱਡੀ ਏਰੀਏ ਦੇ ਵਿੱਚ ਤਬਾਹੀ ਕੀਤੀ ਸੀ, ਉਧਰ ਦਾ ਜਿਹੜਾ ਉਹ ਨੁਕਸਾਨ ਹੋਏਗਾ। ਸੋ ਹੁਣ ਇੱਕ ਜਿਹੜੀ ਨਾਲ ਅਸੀਂ ਗੱਲ ਆਮ ਕਰਦੇ ਰਹਿੰਦੇ ਆ, ਹਰਕਵਲ ਜੀ, ਇੱਧਰੋਂ ਅੱਗੋਂ ਦਿਖਾਇਓ ਏਰੀਆ ਸਾਰਾ। ਇਹ ਜਿਹੜੇ ਹਾਲਾਤ ਬਣੇ ਆ, ਆਹ ਦੇਖੋ ਇੱਥੇ, ਕਿਉਂਕਿ ਦਰਿਆ ਆਹ ਜਿਹੜਾ ਏਰੀਆ ਬੇਸ਼ੱਕ ਇਹ ਕਿਸਾਨਾਂ ਦੀ ਆਪਣੀ ਮਾਲਕੀ ਹੈ, ਪਰ ਇਹਦੇ 'ਚ ਰੇਤਾ ਭਰਿਆ ਪਿਆ, ਕਿਵੇਂ ਰੇਤਾ ਦੀਆਂ ਜਿਹੜੀਆਂ ਨੇ ਇਹ ਢਿੱਗਾਂ ਨੇ ਔਰ ਕਾਹੀ ਉੱਗੀ ਪਈ ਹੈ ਤੇ ਸਰਕਾਰ ਇਹ ਰੇਤਾ ਕੱਢਣ ਨਹੀਂ ਦਿੰਦੀ। ਸੋ ਅਸੀਂ ਪਹਿਲਾਂ ਵੀ ਕਈ ਵਾਰ ਬੇਨਤੀ ਕੀਤੀ ਹੈ ਸਰਕਾਰ ਨੂੰ ਕਿ ਇਹ ਰੇਤਾ ਜੇਕਰ ਨਿਕਲਦੀ ਹੈ ਤੇ ਦਰਿਆ ਜਦੋਂ ਪਾਣੀ ਪਿੱਛੋਂ ਵੱਧਦਾ ਹੈ, ਜਿਹੜੀ 18,000 ਕਿਊਸਕ ਪਾਣੀ ਵਾਲੀਆਂ ਨਹਿਰਾਂ ਨੇ, ਉਹਨਾਂ ਦੇ ਕੰਢੇ ਤਾਂ ਪੱਕੇ ਕੀਤੇ ਆ ਤੇ ਇਹਨਾਂ ਦਰਿਆਵਾਂ ਦੇ ਵਿੱਚ 3 ਲੱਖ ਕਿਊਸਕ ਤੋਂ ਵੀ ਵੱਧ ਪਾਣੀ ਛੱਡਿਆ ਜਾਂਦਾ ਹੈ ਤੇ ਇਹਨਾਂ ਦੇ ਕੰਢੇ ਵੀ ਕੱਚੇ ਆ ਤੇ ਇਹਨਾਂ ਦੇ ਵਿੱਚ ਜ਼ਿਆਦਾ ਏਰੀਆ ਜਿਹੜਾ ਹੈਗਾ ਉਹ ਰੇਤੇ ਨੇ ਹੀ ਕਵਰ ਕੀਤਾ ਹੋਇਆ। ਜੇਕਰ ਇਹ ਰੇਤਾ ਵਿੱਚੋਂ ਨਿਕਲ ਜਾਂਦਾ ਹੈ, ਸਰਕਾਰ ਆਪਣੇ ਢੰਗ ਨਾਲ ਇਸ ਚੀਜ਼ ਨਾਲ ਨਿਪਟ ਲਵੇ। ਔਰ ਜਿੱਥੇ ਜ਼ਮੀਨਾਂ ਕਿਸਾਨਾਂ ਦੇ ਕਬਜ਼ੇ ਵਾਲੀਆਂ ਨੇ, ਜਿੱਥੇ ਜਿੱਥੇ ਇਹਨਾਂ ਦੇ ਵਿੱਚ ਕਿਸਾਨਾਂ ਦੇ ਨੰਬਰ ਨੇ, ਉਹ ਕਿਸਾਨਾਂ ਨੂੰ ਕਹਿ ਦਿੱਤਾ ਜਾਏ ਕਿ ਭਾਈ ਤੁਸੀਂ ਰੇਤਾ ਵੇਚ ਲਓ। ਇਹ ਜ਼ਰੂਰੀ ਥੋੜ੍ਹੀ ਹੈ ਕਿ ਇਹ ਸਾਰੀ ਮਲਾਈ ਜਿਹੜੀ ਹੈ ਇਹ ਸਰਕਾਰ ਨੇ ਜਾਂ ਇਹਨਾਂ ਲੀਡਰਾਂ ਨੇ ਖਾਣੀ ਸਿੱਖੀ ਇਹਨਾਂ ਨੇ ਕਿ ਮਤਲਬ ਰੇਤਾ ਜਿਹੜੀ ਹੈ ਇਹ 4500-4500 ਨੂੰ ਸੈਂਕੜਾ ਇਹਨਾਂ ਹੀ ਵੇਚਣਾ, ਨਾਲੇ ਤਾਂ ਰੇਤਾ ਸਸਤੀ ਹੋ ਜੂਗੀ, ਨਾਲੇ ਇਹ ਦਰਿਆ ਡੂੰਘੇ ਹੋ ਜਾਣਗੇ, ਇਹਦੇ ਵਿੱਚ ਪਾਣੀ ਜਿਹੜਾ ਉਹ ਜ਼ਿਆਦਾ ਆਊਗਾ ਤੇ ਕਿਸਾਨਾਂ ਦੀਆਂ ਫਸਲਾਂ ਖਰਾਬ ਨਹੀਂ ਹੋਣਗੀਆਂ। ਸੋ ਇਹ ਹਾਲਾਤ ਇਕੱਲੇ ਰਾਵੀ ਦੇ ਹੀ ਨਹੀਂ, ਇਹ ਹਾਲਾਤ ਬਿਆਸ ਦੇ, ਸਤਲੁਜ ਦੇ ਵੀ ਇਹੀ ਹਾਲਾਤ ਨੇ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਇੱਕ ਤਾਂ ਇਹਨਾਂ ਦੇ ਜਿਹੜੇ ਆ ਕੰਢੇ ਪੱਕੇ ਕੀਤੇ ਜਾਣ ਸਾਰੇ। ਜਿੰਨੇ ਵੀ ਦਰਿਆ ਨੇ, ਪਿਛਲੇ ਸਾਲ ਜਿੱਥੋਂ ਜਿੱਥੋਂ ਵੀ ਬੰਨ੍ਹ ਟੁੱਟੇ ਆ, ਕਿਤੇ ਵੀ ਸਰਕਾਰ ਨੇ ਐਤਕੀਂ ਪੈਸਾ ਨਹੀਂ ਲਾਇਆ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਪਿਛਲੇ ਸਾਲ ਨਾਲੋਂ ਐਤਕੀਂ ਹੜ੍ਹ ਪ੍ਰਬੰਧਨ ਦੇ ਲਈ ਰਕਮ ਜਿਹੜੀ ਆ ਉਹ ਬਜਟ ਦੇ ਵਿੱਚ ਹੀ ਘੱਟ ਰੱਖੀ ਗਈ ਹੈ ਤੇ ਜਿਹੜੀ ਹੈਗੀ ਵੀ ਹੈ ਉਹ ਵੀ ਮੈਨੂੰ ਤੇ ਕਿਤੇ ਖਰਚੀ ਨਜ਼ਰ ਨਹੀਂ ਆਉਂਦੀ ਕਿ ਜੇਕਰ ਚੈਰਿਟੀ ਦੇ ਆਧਾਰ ਦੇ ਉੱਤੇ ਇੱਥੇ ਬੰਨ੍ਹ ਬੱਝਿਆ ਤੇ ਉਹਨੂੰ ਇਹਨਾਂ ਨੇ ਨਹੀਂ ਲਾਇਆ, ਨਾਲ ਦੀਵਾਰਾਂ ਨਹੀਂ ਲਾਈਆਂ। ਆਹ ਪੁਰਾਣੇ ਸਾਰੇ ਬੱਝੇ ਆ ਸਟੱਡ ਜਿੰਨੇ ਵੀ ਆ ਸਾਰੇ। ਮੈਂ ਦੇਖਦਾ ਪਿਆ ਇਹਨੂੰ ਕਿ ਬਹੁਤ ਵੱਡੀ ਪੱਧਰ ਦੇ ਉੱਤੇ ਇਹਨੂੰ ਵੀ ਅਗਲੇ ਪਾਸੇ ਖੋਰਾ ਲੱਗਾ। ਜੇਕਰ ਜ਼ਿਆਦਾ ਪਾਣੀ ਆਉਂਦਾ ਹੈ ਤੇ ਇੱਥੋਂ ਦੀ ਵੀ ਪਾਣੀ ਅਗਲੇ ਪਾਸੇ ਚੱਲ ਜਾਣਾ। ਸੋ ਇਹ ਬੇਨਤੀ ਜਿਹੜੀ ਹੈ ਇਹ ਸਰਕਾਰ ਨੂੰ ਹੈ, ਤੇ ਨਹੀਂ ਤੇ ਫਿਰ ਅਸੀਂ ਤਾਂ ਆਪਣੀਆਂ ਮੰਗਾਂ ਨੂੰ ਮਨਵਾਉਣ ਵਾਸਤੇ ਜਦੋਂ ਫਿਰ ਕੋਈ ਧਰਨਾ ਲਾਉਂਦੇ ਆ ਤਾਂ ਫਿਰ ਫੇਸਬੁੱਕ ਦੇ ਉੱਤੇ ਵੀ ਰੌਲਾ ਪਾਉਣ ਵਾਲੇ ਬਹੁਤੇ ਵਿਹਲੜ ਸੱਜਣ ਜਿਹੜੇ ਹੈਗੇ, ਉਹ ਵੀ ਕਹਿੰਦੇ ਵੀ ਜਥੇਬੰਦੀਆਂ ਧਰਨਾ ਲਾਉਂਦੀਆਂ। ਤੇ ਜਦੋਂ ਅਸੀਂ ਮਿਲ ਕੇ ਇਹਨਾਂ ਨੂੰ ਘੱਟੋ ਘੱਟ ਡਿਪਟੀ ਕਮਿਸ਼ਨਰ ਨੂੰ ਅਸੀਂ ਪੰਜ ਵਾਰੀ ਮਿਲ ਕੇ ਮੰਗ ਪੱਤਰ ਦੇ ਚੁੱਕੇ ਹਾਂ ਕਿ ਇਹਨਾਂ ਧੁੱਸੀਆਂ ਨੂੰ ਪੱਕਿਆਂ ਕਰ ਲਓ। ਜਿਵੇਂ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਹਾਂ ਕਿ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ ਵੀ ਮਿਲ ਚੁੱਕੇ ਹਾਂ ਤੇ ਰੰਧਾਵਾ ਸਾਹਿਬ ਨੂੰ ਵੀ ਮਿਲ ਚੁੱਕੇ ਹਾਂ, ਤੇ ਕੋਈ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਇਹ ਰੱਬ ਆਸਰੇ ਰਹਿ ਰਹੇ ਨੇ ਇਹ ਬਾਰਡਰ ਏਰੀਏ ਦੇ ਲੋਕ, ਇਹ ਦਰਿਆਵਾਂ ਦੇ ਕੰਢਿਆਂ ਤੇ ਰਹਿ ਰਹੇ ਲੋਕ ਜਿਹੜੇ ਹੈਗੇ ਨੇ, ਇਹ ਰੱਬ ਦੇ ਰਹਿਮੋ ਕਰਮ ਦੇ ਉੱਤੇ ਆ। ਸੋ ਇਸ ਕਰਕੇ ਜੇਕਰ ਸਾਨੂੰ ਫਿਰ ਇਹਨਾਂ ਚੀਜ਼ਾਂ ਨੂੰ ਧਰਨਾ ਲਾ ਕੇ ਕਰਵਾਉਣਾ ਪਿਆ, ਤਾਂ ਫਿਰ ਭਗਵੰਤ ਮਾਨ ਵੀ ਕਹਿੰਦਾ ਕਿ ਕਿਸਾਨ ਵਜ੍ਹਾ ਨਹੀਂ ਵੇਖਦੇ, ਜਗ੍ਹਾ ਵੇਖਦੇ ਆ। ਸੋ ਮਾਨ ਸਾਹਿਬ, ਆਹ ਲੋਕ ਰੁੜ੍ਹਦੇ ਪਏ ਆ, ਆਹ ਵਿੱਚੋਂ ਰੇਤਾ ਕਢਾਓ, ਪਾਣੀ ਦਰਿਆਵਾਂ ਦੇ ਵਿੱਚ ਰਹੇ ਤੇ ਧੁੱਸੀਆਂ ਦੇ ਕੰਢੇ ਪੱਕੇ ਕਰਵਾਓ, ਤਾਂ ਜੋ ਇਹਨਾਂ ਦੀਆਂ ਫਸਲਾਂ ਜਿਹੜੀਆਂ ਨੇ, ਇਹਨਾਂ ਦੀਆਂ ਜ਼ਮੀਨਾਂ ਸਾਰੀਆਂ ਦਰਿਆਵਾਂ ਦੇ ਕੰਢੇ ਆਪਣੀਆਂ ਮਾਲਕੀਆਂ ਨੇ ਇਹਨਾਂ ਦੀਆਂ, ਇਹਨਾਂ ਖੋਹੀਆਂ ਨਹੀਂ ਕਿਸੇ ਕੋਲੋਂ। ਸੋ ਇਹਨਾਂ ਦੀਆਂ ਜ਼ਮੀਨਾਂ ਬਚਾਉਣ ਲਈ ਇਹਨਾਂ ਦੇ ਕੰਢੇ ਜਿਹੜੇ ਹੈਗੇ ਆ, ਉਹਨਾਂ ਨੂੰ ਪੱਕੇ ਤੇ ਮਜ਼ਬੂਤ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਕੀ।